Vicky Kaushal, Tripti Dimri ਅਤੇ ਪੰਜਾਬੀ ਗਾਇਕ ਐਮੀ ਵਿਰਕ ਦੀ ਫਿਲਮ ਬੈਡ ਨਿਊਜ਼ ਰਿਲੀਜ਼ ਹੋਣ ਤੇ ਵਿੱਚ 10 ਦਿਨ ਬਾਕੀ ਨੇ, ਪਰ ਇਸ ਤੋਂ ਪਹਿਲਾਂ ਹੀ ਜਿਹੜੇ ਨਿਰਮਾਤਾ ਫਿਲਮ ਦੇ ਕਈ ਗੀਤ ਰਿਲੀਜ਼ ਕਰ ਚੁੱਕੇ ਨੇ। ਬੈਡ ਨਿਊਜ਼ ਦਾ ਦੂਜਾ ਗੀਤ ਜਾਨਮ ਹੈ ਰਿਲੀਜ਼ ਹੋਇਆ। ਸੋ ਇਸ ਤੋਂ ਪਹਿਲਾਂ Tauba Tauba ਨੇ ਸੋਸ਼ਲ ਮੀਡੀਆ ਤੇ ਖੂਬ ਹਲਚਲ ਮਚਾ ਦਿੱਤੀ। Tauba Tauba ਹੀ ਹਰ ਕਿਸੇ ਦੇ ਬੁੱਲਾਂ ਤੇ ਸੁਣਾਈ ਦੇ ਰਿਹਾ। Vicky Kaushal ਦੇ ਗੀਤ ਦੇ ਜਿਹੜੇ ਬੋਲ, ਡਾਂਸ ਮੂਵਸ ਦੀ ਹਰ ਕੋਈ ਤਾਰੀਫ ਕਰ ਰਿਹਾ। ਅਜਿਹੇ ਦੇ ਵਿੱਚ ਹੁਣ ਅਦਾਕਾਰ ਨੇ ਦੱਸਿਆ ਕਿ ਉਹਨਾਂ ਦੀ ਪਤਨੀ Katrina ਕੈਫ ਨੇ ਇਸ ਗੀਤ ਤੇ ਕੀ ਰਿਐਕਸ਼ਨ ਦਿੱਤਾ। ਸੋ Katrina ਨੂੰ ਆਪਣੇ ਪਤੀ ਵਿੱਕੀ ਦਾ ਡਾਂਸ ਕਿਵੇਂ ਲੱਗਿਆ? ਸੋ Vicky Kaushal ਨੇ ਦੱਸਿਆ ਕਿ ਜਦੋਂ Katrina ਨੇ Tauba Tauba ਗੀਤ ਦੇਖਿਆ ਤਾਂ ਉਸਨੇ ਮੇਰੇ ਡਾਂਸ ਨੂੰ ਪਰਫੈਕਟ ਦੱਸਿਆ। ਅਭਿਨੇਤਾ ਨੇ ਅੱਗੇ ਕਿਹਾ ਕਿ ਸਭ ਤੋਂ ਵੱਡੀ ਰਾਹਤ ਇਹ ਸੀ ਕਿ ਉਹਨਾਂ ਨੇ ਅਪਰੂਵ ਕੀਤਾ। ਉਹਨਾਂ ਕਿਹਾ ਕਿ ਇਹ ਚੰਗਾ ਹੈ ਅਤੇ ਮੈਂ ਕਿਹਾ ਧੰਨਵਾਦ। ਸੋ Katrina ਮੈਨੂੰ ਕਹਿੰਦੀ ਰਹਿੰਦੀ ਹੈ ਕਿ ਮੈਂ ਜਾਣਦੀ ਹਾਂ ਕਿ ਤੁਹਾਨੂੰ ਡਾਂਸ ਕਰਨਾ ਪਸੰਦ ਹੈ, ਪਰ ਤੁਸੀਂ ਬਰਾਤੀ ਡਾਂਸਰ ਹੋ, ਜੀ ਹਾਂ, ਸਿਖਲਾਈ ਡਾਂਸਰ ਨਹੀਂ ਹੋ। ਇਸ ਵਾਰ ਲੇਕਿਨ ਉਹ ਖੁਸ਼ ਹੈ ਕਿਉਂਕਿ ਉਸ ਨੂੰ ਮੇਰੇ ਐਕਸਪ੍ਰੈਸ਼ਨਸ, ਮੂਵਸ ਐਂਡ ਐਟੀਟਿਊਡ ਕਾਫੀ ਪਸੰਦ ਆਏ। ਸੋ ਇਹ ਫਿਲਮ ਹੈ ਜਿਹੜੀ ਜਲਦ ਹੀ ਰਿਲੀਜ਼ ਹੋਣ ਵਾਲੀ ਹੈ। Vicky Kaushal, ਕਰਨ ਔਜਲਾ ਦਾ ਜਿਹੜਾ ਗਾਣਾ ਹੈ Tauba Tauba ਹਰ ਕਿਸੇ ਦੇ ਬੁੱਲਾਂ ਤੇ ਜਿਹੜਾ ਚੜਿਆ ਹੋਇਆ। ਸੋ ਤ੍ਰਿਪਤੀ ਡਿਮਰੀ, Vicky Kaushal ਪਹਿਲੀ ਵਾਰ ਫਿਲਮ ਬੈਡ ਨਿਊਜ਼ ਦੇ ਵਿੱਚ ਇਕੱਠੇ ਨਜ਼ਰ ਆਉਣਗੇ। 19 ਜੁਲਾਈ ਨੂੰ ਫਿਲਮ ਰਿਲੀਜ਼ ਹੋਣ ਵਾਲੀ ਹੈ। ਫਿਲਮ ਦੇ ਨਿਰਦੇਸ਼ਕ ਰਾਜ ਮਹਿਤਾ ਨੇ। ਇੱਕ ਕਾਮੇਡੀ ਫਿਲਮ ਹੈ। ਫਿਲਮ ਨੂੰ ਇੱਕ ਸੱਚੀ ਘਟਨਾ ਤੋਂ ਪ੍ਰੇਰਿਤ ਹੈ ਜਿਹੜਾ ਦੱਸਿਆ ਜਾ ਰਿਹਾ ਹੈ। ਹੋਰ ਜਾਣਕਾਰੀ ਲੈ ਕੇ, ਅਪਡੇਟ ਲੈ ਕੇ ਜੁੜਾਂਗੇ। ਵੇਖਦੇ ਰਹੋ Ludhiana Live.